ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ, ਤੁਹਾਡਾ Brar family channel ਤੇ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਆਪਾਂ ਆਪਣਾ ਆਸ਼ਾ ਵੇਚ ਕੇ ਆ ਨਵਾਂ ਟਰੈਕਟਰ ਲੈ ਆਂਦਾ ਆਪਾਂ ਅੱਜ। ਅੱਜ ਨਹੀਂ, ਵਾਹਵਾ ਦਿਨ ਹੋ ਗਏ ਲਿਆਂਦਾ। ਆਹ ਟਰੈਕਟਰ ਲੈ ਆਂਦਾ ਆਪਾਂ। ਹਾਲਤ ਪੂਰੀ ਵਧੀਆ ਹੈ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ ਬਾਕੀ। ਤੇ ਅੱਜ ਧੁੰਦ ਬਹੁਤ ਆਈ, ਤੁਹਾਨੂੰ ਬਾਹਰ ਵਿਖਾਈਏ ਧੁੰਦ। ਤਾਂ ਇਧਰ ਚੈੱਕ ਕਰੋ ਤੁਸੀਂ ਧੁੰਦ, ਦਿਸਦਾ ਨਹੀਂ ਪਿਆ ਪਿੱਛੇ ਦਾ ਕੁਛ, ਐ ਨਹੀਂ ਧੁੰਦ ਹੋਈ ਪਈ ਆ। ਮਾੜਾ ਜਿਹਾ ਸੂਰਜ ਆਇਆ, ਹੋ ਰਿਹਾ ਸੂਰਜ ਥੋੜਾ ਜਿਹਾ, ਕਿਸੇ ਪਾਸੇ ਨੂੰ ਕੁਛ ਵੀ ਨਹੀਂ ਦਿੰਦਾ ਪਿਆ, ਮਾੜਾ ਮੋਟਾ ਹੀ ਬਸ ਥੋੜਾ ਜਿਹਾ ਹੀ ਵਾਟ ਤੇ ਦਿੰਦਾ, ਬਾਕੀ ਵਾਹਣਾ ਵੂਹਣਾ 'ਚ ਕੁਛ ਨਹੀਂ ਦਿੰਦਾ ਪਿਆ। ਹੂੰ ਤੇ ਬਲੌਗ ਆਪਾਂ ਅੱਜ ਪਾਵਾਂਗੇ ਵੀਡੀਓ ਜਿਹੜੀਆਂ ਕਣਕ ਵਾਲੀਆਂ, ਅੱਗੇ ਆਪਾਂ ਕਣਕ ਨੂੰ ਪਾਣੀ ਲਾਇਆ, ਉਹ ਬਲੌਗ ਆਪਣਾ ਅਗਲਾ ਕੱਲ੍ਹ ਬਣਾਇਆ ਸੀਗਾ ਤੇ ਫਿਰ ਆਪਾਂ ਪਾਵਾਂਗੇ ਅੱਜ ਆਪਾਂ, ਕਿਉਂਕਿ ਕੱਲ੍ਹ ਟਾਈਮ ਨਹੀਂ ਲੱਗਿਆ ਆਪਣਾ, ਅੱਜ ਹੀ ਪਾ ਦਾਂਗੇ ਫਿਰ ਆਪਾਂ। ਦੇਖੋ ਧੁੰਦ। ਆਜੋ ਆਪਾਂ ਹੁਣ ਬਲੌਗ ਸ਼ੂਟ ਕਰਤਾ ਹੈ, ਪਿਛਲਾ ਬਲੌਗ ਸ਼ੂਟ ਕਰਦੇ ਹਾਂ ਆਪਾਂ ਕੱਲ੍ਹ ਵਾਲਾ। ਤੇ ਆਜੋ ਆਹ ਦੇਖੋ ਕਣਕ ਉੱਗਰੀ ਹੋਈ ਹੈ ਕਿ ਕਿਸੇ ਦੀ, ਇਹ ਆਪਣੀ ਕਣਕ ਨਹੀਂ ਗੀ, ਕਿਸੇ ਦੀ ਕਣਕ ਉੱਗਰੀ ਹੋਈ ਹੈ ਇਹ। ਦੇਖੋ ਕਣਕ ਤਾਂ ਬਹੁਤ ਵਧੀਆ ਉੱਗਰੀਆਂ, ਕਣਕਾਂ ਤਾਂ ਬਹੁਤ ਵਧੀਆ ਉੱਗਰੀਆਂ ਐਤਕੀ। ਇਹਨਾਂ ਨੇ ਸੁਪਰ ਸੀਡਰ ਨਾਲ ਬੀਜੀ ਸੀ ਤੇ ਆਪਾਂ ਤਾਂ ਜ਼ੀਰੋ ਡਰਿਲ ਨਾਲ ਬੀਜੀ ਸੀ। ਆਹ ਦੇਖੋ ਇੱਥੇ ਆ ਗਈ ਮੋਟਰ, ਆਹ ਮੋਟਰ ਚਲਾਉਣੀ ਆ ਆਪਾਂ। ਤੇ ਇੱਧਰ ਆਪਣੀ ਰੇਹੜੀ ਖੜੀ ਇੱਥੇ, ਤੇ ਆਹ ਮੋਟਰ ਚਲਾਉਣੀ ਆ। ਉਧਰ ਮੇਰੇ ਡੈਡੀ ਆ ਰਹੇ ਨੇ। ਆਹ ਵਾਲੀ ਮੋਟਰ ਚਲਾਉਣੀ ਸੀ, ਤੁਹਾਨੂੰ ਅੱਗੇ ਵਿਖਾਉਣੇ ਆ। ਤੇ ਮੇਰੇ ਡੈਡੀ ਮੋਟਰ ਚਲਾਉਣ ਗਏ ਆ। ਆਹ ਦੇਖੋ ਮੋਟਰ ਨੇ ਪਾਣੀ ਚੱਕ ਲਿਆ, ਸੌਖੇ ਚੱਕ ਲਿਆ। ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਤੇ ਮੋਟਰ ਨੇ ਪਾਣੀ ਚੱਕ ਲਿਆ, ਬਾਹਲਾ ਪਾਣੀ ਪਾਉਣ ਦੀ ਲੋੜ ਨਹੀਂ ਪਈ, ਛੇਤੀ ਚੱਕ ਲਿਆ। ਤੇ ਮੋਟਰ ਸੂਤੇ ਮਾਰਦੀ ਹੁੰਦੀ ਦੋ ਤਿੰਨ ਵਾਰੀ, ਪਹਿਲਾਂ ਬੰਦ ਹੋ ਜੂ ਫਿਰ ਚੱਲ ਪਊ, ਬੰਦ ਹੋ ਜੂ ਫਿਰ ਚੱਲ ਪਊ, ਐਂ ਕਰਦੀ ਇਹ ਮੋਟਰ। ਉਹ ਦੇਖੋ ਉੱਥੋਂ ਤੱਕ ਪਾਣੀ ਗਿਆ ਸੀ ਤੇ ਚੱਕ ਲਿਆ ਫਿਰ ਪਾਣੀ ਮੋਟਰ ਨੇ। ਪਾਣੀ ਬਹੁਤ ਠੰਡਾ, ਹੱਥ ਲਾਉਣ ਨੂੰ ਜੀਅ ਨਹੀਂ ਕਰਦਾ ਪਾਣੀ ਨੂੰ। ਤੇ ਇੱਧਰ ਆ ਵਿੱਚੋਂ ਕੱਢਿਆ ਆਪਾਂ ਥੋੜ੍ਹਾ ਜਿਹਾ ਕੂੜਾ, ਇੱਥੇ ਅੜਿਆ ਪਿਆ ਸੀ ਖਾਲੇ ਦੇ ਵਿੱਚ, ਆਹ ਕੂੜਾ ਕੱਢਿਆ ਵਿੱਚੋਂ। ਪੱਤੇ ਪੁੱਤੇ ਜੇ ਨਾ ਕੱਢਦੇ ਤਾਂ ਸਿੱਧੇ ਕਣਕ 'ਚ ਜਾਣੇ ਸੀ, ਕਣਕ ਫਿਰ ਐਵੇਂ ਖਰਾਬ ਹੁੰਦੀ ਵਾਧੂ ਦੀ।
ਆਹ ਦੇਖੋ, ਇੱਕ ਆਪਾਂ ਬੱਠਲ ਭਰ ਕੇ ਲਿਆਏ ਸੀ ਤੇ ਇੱਕ ਬਾਲਟੀ ਭਰ ਕੇ ਲਿਆਏ ਸੀ, ਤੇ ਆਹ ਬੱਠਲ 'ਚ ਤਾਂ ਕੂੜਾ ਚੱਕ ਕੇ ਲਿਆਉਣਾ, ਨਹੀਂ ਸੌਰੀ, ਕੂੜਾ ਨਹੀਂ ਚੱਕ ਕੇ ਲਿਆਉਣਾ, ਉਹ ਮੇਰੇ ਡੈਡੀ ਜੀ ਨੇ ਮੰਗਾਇਆ ਸੀ ਬੱਠਲ। ਆਹ ਦੇਖੋ, ਇੱਧਰ ਵੀ ਹੈਗਾ ਉਹ ਇੱਕ ਟੋ ਟੋਆ ਜਿਹਾ, ਇੱਧਰੋਂ ਵੀ ਬੰਦ ਕਰਨ ਵਾਲਾ, ਪਾਣੀ ਇੱਥੋਂ ਤੱਕ ਆ ਗਿਆ। ਅੱਗੇ ਤੱਕ ਆ ਜਾਣੀ ਹੈ ਜੇ ਪੁਲੀ ਤੱਕ। ਇੱਥੋਂ ਥੋੜ੍ਹਾ ਜਿਹਾ ਗੰਦ ਪਿੱਲ ਸੀਗਾ, ਉਹ ਆਪਾਂ ਚੱਕਤਾ। ਤੇ ਉਹ ਦੇਖੋ, ਪਾਣੀ ਵਿੱਚ ਆ ਰਿਹਾ ਅਜੇ ਤਾਂ। ਆ ਗਿਆ ਪਾਣੀ, ਦੇਖੋ ਪਾਣੀ ਆ ਗਿਆ ਆਪਣਾ ਇੱਥੇ ਤੱਕ। ਬਹੁਤ ਔਖਾ ਟੱਪਦਾ ਪੁਲੀ ਵਿੱਚ ਦੀ, ਕਿਉਂਕਿ ਇੱਥੇ ਮਿੱਟੀ ਅੜੀ ਹੋਈ ਹੈ, ਮਿੱਟੀ ਨਿਕਲਦੀ ਨਹੀਂ ਹੁਣ। ਆਹ ਦੇਖੋ, ਇੱਥੋਂ ਉਹ ਕਰ ਲਿਆ, ਇੱਥੇ ਬੰਨ੍ਹ ਲਾਤਾ ਮੇਰੇ ਡੈਡੀ ਨੇ ਤੇ ਹੁਣ ਅੱਗੇ ਕਣਕ ਨੂੰ ਪਾਣੀ ਲਾਉਣਗੇ, ਲਾਵਾਂਗੇ। ਇਹ ਬੰਨ੍ਹ ਵਧੀਆ ਲਾਉਣੇ ਪੈਂਦੇ, ਨਹੀਂ ਤਾਂ ਇਹ ਟੁੱਟ ਕੇ ਜੇ ਕਿਸੇ ਦੀ ਕਣਕ 'ਚ ਪਾਣੀ ਵੜ ਗਿਆ ਤਾਂ ਉਹ ਅਗਲਾ ਲਾਂਭਾ ਦਊ ਬਾਅਦ 'ਚੋਂ ਵੀ ਸਾਡੀ ਕਣਕ 'ਚ ਪਾਣੀ ਕਾਹਤੋਂ ਪਾਇਆ ਤੁਸੀਂ। ਆਪਣੀ ਆਪਦੀ ਨੂੰ ਤਾਂ ਲਾਉਣਾ ਹੀ ਲਾਉਣਾ ਸੀ, ਸਾਡੀ ਨੂੰ ਕਾਹਤੋਂ ਲਾਤਾ ਨਾਲ। ਤਾਂ ਹੀ ਆਪਾਂ ਬੰਨ੍ਹ ਵਾਹਵਾ ਤਗੜੀ ਕਰਕੇ ਲਾ ਦਿੰਦੇ ਹੁੰਦੇ ਹਾਂ। ਉਹ ਦੇਖੋ, ਮੋਟਰ ਚੱਲ ਰਹੀ ਹੈ ਤੇ ਖਾਲਾ ਫੁੱਲ ਭਰ ਗਿਆ, ਅੱਗੇ ਵੀ ਜਾ ਰਿਹਾ ਪਾਣੀ। ਆ ਦੇਖੋ, ਇਹ ਥੋੜ੍ਹੀ ਸਿੱਧੀ ਬਣਾਈ ਸੀ ਆਪਾਂ ਤੇ ਇੱਥੋਂ ਤੱਕ ਅਜੇ ਪਾਣੀ ਆਈ ਜਾਂਦਾ ਪਿੱਛੇ ਪਿੱਛੇ, ਉੱਥੋਂ ਤੱਕ ਲੈ ਕੇ ਇੱਥੋਂ ਤੱਕ ਆ ਗਿਆ। ਇੱਥੇ ਗੰਦ ਪਿੱਲ ਜਿਹਾ ਫਸ ਗਿਆ ਸੀ, ਉਹ ਵੀ ਮੇਰੇ ਡੈਡੀ ਜੀ ਨੇ ਕੱਢਤਾ। ਡੈਡੀ ਪਤਾ ਨਹੀਂ ਪਾਣੀ 'ਚ ਕਿਵੇਂ ਤੁਰੇ ਫਿਰਦੇ ਆ। ਠੰਡਾ ਹੀ ਬਹੁਤਾ ਪਾਣੀ, ਮੇਰਾ ਤਾਂ ਵਿੱਚ ਜੀ ਵੜਨ ਨੂੰ ਜੀਅ ਨਹੀਂ ਕਰਦਾ। ਆ ਦੇਖੋ, ਇੱਥੋਂ ਖਾਲਾ ਫੁੱਲ ਭਰਿਆ ਆਉਂਦਾ ਹੁਣ ਤਾਂ ਕਿਰਾਂ। ਆ ਦੇਖੋ, ਆਪਾਂ ਫਿਰ ਵਾਪਸੀ ਮੋਟਰ ਤੱਕ ਆ ਗਏ ਆ, ਮੋਟਰ ਕੋਲੇ। ਇੱਥੋਂ ਆਪਾਂ ਪੰਜੋ ਚੱਕਣੇ ਸੀ, ਪੰਜੋ ਆਪਾਂ, ਕਿਉਂਕਿ ਕਈ ਵਾਰੀ ਬਾਹਲਾ ਆ ਜਾਂਦਾ, ਉਹ ਕਹੀ ਨਾਲ ਤਾਂ ਨਿਕਲਦਾ ਨਹੀਂ, ਪੰਜੋ ਨਾਲ ਕੱਢਾਂਗੇ। ਅੱਗੇ ਚੱਲਦੇ ਹਾਂ ਆਪਾਂ ਤੇ ਆਪਣਾ ਬੱਠਲ ਆ ਰਿਹਾ। ਆਪੇ ਬੱਠਲ ਬੱਠਲ ਵੀ ਚੱਕ ਲਿਆ ਨਾਲ ਹੀ। ਤੇ ਆਹ ਆਪਾਂ ਖਾਲਾ ਸਵਾਰਿਆ ਸੀਗਾ, ਖਾਲੇ ਸਵਾਰੇ ਦੀ ਆਪਾਂ ਵੀਡੀਓ ਨਹੀਂ ਬਣਾਈ ਉਦੋਂ ਆਪਾਂ।
ਆਹ ਦੇਖੋ, ਅਜੇ ਤੱਕ ਆਪਣੀ ਕਣਕ ਕੋਲੇ ਪਾਣੀ ਪਹੁੰਚਿਆ ਨਹੀਂ। ਪੰਦਰਾਂ ਵੀਹ ਮਿੰਟਾਂ 'ਚ ਪਹੁੰਚਦਾ ਪਹੁੰਚਦਾ ਆਪਣੀ ਕਣਕ ਕੋਲੇ ਪਾਣੀ, ਸਿੱਧਾ ਨਹੀਂ ਪਹੁੰਚਦਾ, ਥੋੜ੍ਹੇ ਟਾਈਮ 'ਚ ਨਹੀਂ ਪਹੁੰਚਦਾ, ਪੰਦਰਾਂ ਵੀਹ ਮਿੰਟ ਲਾ ਹੀ ਦਿੰਦਾ ਫਿਰ ਵੀ। ਇੱਥੋਂ ਬੰਨ੍ਹ ਕਰਤਾ ਆਪਾਂ, ਇੱਥੋਂ ਜਾਊਗਾ ਹੁਣ ਪਾਣੀ ਗਾਂਹ ਨੂੰ। ਅਤੇ ਇੱਕ ਬੰਨ੍ਹ ਆਪਾਂ ਅੱਗੇ ਵੀ ਸ਼ਾਇਦ ਹੋਰ ਕਰਨਾ, ਕਿਉਂਕਿ ਇੱਕ ਬੰਨ੍ਹ ਵਿੱਚ ਕਈ ਵਾਰੀ ਪਾਣੀ ਚੜ੍ਹ ਜਾਂਦਾ। ਆਹ ਦੇਖੋ, ਪਾਣੀ ਕਣਕ 'ਚ ਪੈਣ ਲੱਗ ਗਿਆ ਅਤੇ ਨਾਲ ਨਾਲ ਆਪਾਂ ਸਰ੍ਹੋਂ ਵੀ ਬੀਜੀ ਹੋਈ ਆ ਕਣਕ ਦੇ, ਅਤੇ ਅੱਗੇ ਵੀ ਜਾ ਵੜਿਆ ਪਾਣੀ, ਪੁਲੀ ਦੇ ਥੱਲੋਂ ਦੀ ਫੇਰ ਆ ਗਿਆ ਇੱਧਰ ਅੱਗੇ। ਇੱਕ ਉੱਥੋਂ ਬੰਨ੍ਹ ਕਰਨਾ ਆਪਾਂ, ਦੋ ਬੰਨ੍ਹ ਕਰਦੇ ਹਾਂ ਆਪਾਂ, ਕਿਉਂਕਿ ਇੱਕ ਪਾਸੇ ਵਾਹਣ ਉੱਚਾ ਆਪਣਾ, ਉੱਧਰ ਪਾਣੀ ਚੜ੍ਹਦਾ ਨਹੀਂ, ਇੱਕ ਪਾਸੇ ਚੜ੍ਹਦਾ ਗਾ ਪਾਣੀ, ਤਾਂ ਹੀ ਆਪਾਂ ਨੂੰ ਦੋਨੇ ਪਾਸੇ ਲਾਉਣਾ ਪੈਂਦਾ। ਦੋਨੇ ਪਾਸੇ ਖੋਲ੍ਹਣੇ ਪੈਂਦੇ ਆ ਬੰਨ੍ਹ ਅਤੇ ਦੋਨੇ ਪਾਸੇ ਲਾਉਣੇ ਪੈਂਦੇ ਆ। ਆਹ ਦੇਖੋ, ਇੱਥੇ ਇੱਧਰੋਂ ਉੱਚਾ ਗਾ, ਤਾਂ ਹੀ ਚੜ੍ਹਦਾ ਨਹੀਂ ਪਿਆ ਪਾਣੀ, ਅੱਗੇ ਟੱਪੀ ਜਾਂਦਾ। ਇੱਥੇ ਜਦੋਂ ਖਾਲਾ ਭਰ ਗਿਆ ਉਦੋਂ ਚੜੂਗਾ ਪਾਣੀ, ਉਦੋਂ ਟੱਪੂਗਾ। ਅਤੇ ਉੱਧਰ ਖੜ੍ਹੇ ਮੇਰੇ ਡੈਡੀ ਜੀ। ਆਹ ਦੇਖੋ, ਅੱਧੀ ਕਣਕ ਨੂੰ ਥੋੜ੍ਹੀ ਜਿਹੀ ਵਾਟ ਤਾਂ ਪਾਣੀ ਜਾ ਵੜਿਆ ਵਾ। ਦੇਖੋ, ਮੇਰੇ ਡੈਡੀ ਵੇਖਣ ਗਏ ਕਿੱਥੇ ਤੱਕ ਆ ਗਿਆ, ਇੱਥੋਂ ਤੱਕ ਹੀ ਗਿਆ ਸੀ, ਇੱਥੋਂ ਮੁੜ ਕੇ ਆਏ ਡੈਡੀ। ਅਤੇ ਆਪਣਾ ਸ਼ੇਰੂ ਆਪਣੇ ਨਾਲ ਹੀ ਰਹਿੰਦਾ ਹਮੇਸ਼ਾ, ਜਦੋਂ ਜੀਅ ਕਰਦਾ ਉਦੋਂ ਹੀ ਆ ਜਾਂਦਾ ਭੱਜ ਕੇ ਅਤੇ ਉਦੋਂ ਜਾ ਵੜਦਾ ਭੱਜ ਕੇ। ਦੇਖੋ, ਟੱਪ ਵੀ ਗਿਆ ਦੋ ਮਿੰਟਾਂ 'ਚ। ਉਹਨੂੰ ਪਤਾ ਲੱਗ ਗਿਆ ਵੀ ਹੁਣ ਆਪਾਂ ਚੱਲੇ ਹਾਂ ਕਿਤੇ, ਉਹ ਚੱਲਿਆ ਮੂਹਰੇ ਮੂਹਰੇ ਭੱਜ ਕੇ, ਵੀ ਆਪਾਂ ਘਰੇ ਚੱਲੇ ਹਾਂ ਜਾਂ ਹੁਣ ਕਿਤੇ ਮੋਟਰ 'ਤੇ ਚੱਲੇ ਹਾਂ, ਉਹਨੂੰ ਪਤਾ ਲੱਗ ਗਿਆ, ਚੱਲਿਆ ਮੂਹਰੇ ਭੱਜ ਭੱਜ ਕੇ। ਜਦੋਂ ਮੇਰੇ ਡੈਡੀ ਜੀ ਨੇ ਸਿਰ 'ਤੇ ਬੱਠਲ ਚੱਕਿਆ ਹੋਇਆ। ਇੱਥੋਂ ਬੰਨ ਬੰਨ ਨੂੰ ਲੀਕ ਹੋਈ ਜਾਂਦਾ, ਮਿੱਟੀ ਥੋੜ੍ਹੀ ਹੋਰ ਲਾਉਣੀ ਪਈ ਆਪਾਂ। ਆਹ ਦੇਖੋ, ਕੰਨਾ ਹੀ ਪਾਣੀ ਵੜ ਗਿਆ ਇੱਧਰ ਖਾਲੇ 'ਚ। ਇੱਥੇ ਪਾਣੀ ਚੜ੍ਹਦਾ ਬਾਹਲਾ, ਕਿਉਂਕਿ ਖਾਲ ਉੱਚਾ ਬਾਹਲਾ, ਤਾਂ ਉਹ ਹੋ ਜਾਂਦਾ। ਅਤੇ ਆਪਾਂ ਕਣਕ ਨੂੰ ਪਾਣੀ ਲਾਉਂਦੇ ਨੇ, ਥੋੜ੍ਹੀ ਜਿਹੀ ਬਣਾਈ ਹੈਗੀ, ਇੰਨੀ ਕੁ ਬਣਾਈ ਆ ਬਸ, ਇੱਦੋਂ ਅੱਗੇ ਹੈ ਨਹੀਂ ਗੀ। ਇਹ ਛੋਟਾ ਜਿਹਾ ਬਲੌਗ ਹੀ ਪਾਇਆ ਆਪਾਂ, ਕੋਈ ਨਹੀਂ ਅਗਲੀ ਵਾਰ ਨੂੰ ਵੱਡਾ ਬਲੌਗ ਪਾਵਾਂਗੇ ਆਪਾਂ। ਇੱਥੋਂ ਰੇਹੜੀ ਮੋੜ ਲਈ ਆਪਾਂ ਅਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਅਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੀ। ਧੰਨਵਾਦ।